ਕਹਿੰਦੇ ਨੇ ਕਦੋਂ ਤੁਹਾਡੀ ਕਿਸਮਤ ਚਮਕ ਜਾਏ ਇਸ ਦਾ ਤਾਂ ਕਿਸੇ ਨੂੰ ਵੀ ਨਹੀਂ ਪਤਾ ਇਸੇ ਤਰ੍ਹਾਂ ਦੀ ਕਹਾਣੀ ਫਿਰੋਜ਼ਪੁਰ ਤੋਂ ਸਾਹਮਣੇ ਆ ਰਹੀ ਹੈ ਜਿੱਥੇ ਤੁਰੀ ਜਾਂਦੀ ਇੱਕ ਬਜ਼ੁਰਗ ਮਾਤਾ ਨੇ ਲੋਟਰੀ ਵਾਲੀ ਸਟਾਲ ਦੇਖੀ ਤਾਂ ਉੱਥੋਂ ਇੱਕ ਲੋਟਰੀ ਖਰੀਦੀ ਉਸਨੇ ਸੋਚਿਆ ਸ਼ਾਇਦ ਮੇਰੀ ਕਿਸਮਤ ਵਿੱਚ ਕਰੋੜਾਂ ਰੁਪਏ ਹੋ ਸਕਦਾ ਹੈ ਲੇਕਿਨ ਕਰੋੜਾਂ ਤਾਂ ਨਹੀਂ ਪਰ ਉਸ ਦੀ 10 ਲੱਖ ਰੁਪਏ ਦੀ ਲੋਟਰੀ ਨਿਕਲਾਈ ਹੈ ਜਿਹੜੀ ਲੋਟਰੀ ਨਿਕਲੀ ਹੈ ਉਹ ਵਿਸਾਖੀ ਬੰਪਰ 2000 25ੀ ਮੌਕੇ ਤੇ ਉਸ ਬਜ਼ੁਰਗ ਦਾ ਬੇਟਾ ਤੇ ਲੋਟਰੀ ਸਟਾਲ ਵਾਲਿਆਂ ਨੇ ਢੋਲ ਤੇ ਪੰਗੜਾ ਪਾ ਕੇ ਖੁਸ਼ੀ ਜ਼ਾਹਿਰ ਕੀਤੀ ਹੈ। ਕਿਹੜੀ ਏਜੰਸੀ ਆ ਕਿੱਥੋਂ ਇਨਾਮ ਅੱਜ ਲੱਗਿਆ ਔਰ ਕਿੰਨੇ ਦਾ ਲੱਗਿਆ? ਇਹ ਆਪਣੀ ਆਨੰਗਿਏ ਏਜੰਸੀ ਤੇ ਬੰਮਪਰ ਸੀਗਾ ਪੰਜਾਬ ਸਰਕਾਰ ਦਾ ਵਿਸਾਖੀ ਬੰਮਪਰ ਇਹਦੇ ਵਿੱਚ ਆਪਣੇ ਕੋਲ ਦੋ ਇਨਾਮ ਲੱਗੇ ਨੇ ਤੀਜਾ ਇਨਾਮ ਜੋ ਕਿ ਹੈਗਾ ਜੀ 10 ਲੱਖ ਦਾ ਤੇ ਚੌਥਾ ਇਨਾਮ ਜੋ ਕਿ ਹੈਗਾ ਜੀ 5 ਲੱਖ ਦਾ। ਬੜੀ ਮੇਰ ਹੋਈ ਹੈ ਜੀ ਬਾਬਾ ਜੀ ਦੋ ਦੋ ਇਨਾਮ ਨਿਕਲੇ ਆ ਜੀ ਆਦਿ ਆਪਣੇ ਕੋਲ 10 ਲੱਖ ਦਾ ਵੀ ਤੇ 5 ਲੱਖ ਦਾ ਵੀ। ਅੱਜ ਮਾਤਾ ਪ੍ਰਯੋਗ ਕਿਹਨੇ ਕਹਿੰਦੇ ਖਰੀਦੀ ਸੀ ਟਿਕਟ ਤੇ ਉਹ ਬੜੇ ਭਾਵੁਕ ਹੋ ਰਹੇ ਸੀ ਤੇ ਹਾਂਜੀ ਹਾਂਜੀ 10 ਲੱਖ ਦਾ ਇਨਾਮ ਹੈ ਜੀ ਆਮ ਇਨਸਾਨ ਵਾਸਤੇ ਮਿਡਲ ਕਲਾਸ ਫੈਮਿਲੀ ਵਾਸਤੇ ਛੋਟੀ ਅਮਾਉਂਟ ਤਾਂ ਹੈਗੀ ਨਹੀਂ ਬਹੁਤ ਵੱਡੀ ਅਮਾਉਂਟ ਹੁੰਦੀ ਹੈ ਜੀ 10 ਲੱਖ ਦਾ ਇਨਾਮ ਰਾਤੋ ਰਾਤ ਨਿਕਲ ਆਣਾ ਪਰ ਬਾਪਾ ਵਾਗੂ ਵਾਗੀ ਹੋ ਗਿਆ ਸੀ ਅੱਜ ਮਾਤਾ ਕੈਮਰੇ ਤੇ ਵੀ ਦੱਸ ਰਹੇ ਕਿ ਕਹਿੰਦੇ ਪਹਿਲੀ ਵਾਰ ਭੰਗੜਾ ਉਦੋਂ ਪਾਇਆ ਸੀ ਜਦੋਂ ਬੇਟੇ ਦਾ ਵਿਆਹ ਹੋਇਆ ਸੀ ਤੇ ਹੁਣ ਭੰਗੜਾ ਚ ਪਾ ਰਹੇ ਆ ਬਿਲਕੁਲ ਖੁਸ਼ੀ ਵਾਲੀ ਗੱਲ ਹੈ ਜੀ ਜਿਹਦਾ 10 ਲੱਖ ਦਾ ਇਨਾਮ ਨਿਕਲ ਆਇਆ ਉਹਨੂੰ ਹੋਰ ਕੀ ਚਾਹੀ ਨੇ ਕੇ ਨਾਮ ਇੱਕ ਤੋਂ ਪਹਿਲਾਂ ਨਿਕਲੇ ਇਨਾਮ ਬਥੇਰੇ ਨਿਕਲ ਜਾ ਰਹੇ ਨੇ ਜੀ ਅੱਜ ਕੀ ਪਿਛਲੇ 2 ਦਰ ਮਹੀਨਿਆਂ ਦੇ ਵਿੱਚ ਬੜੇ ਨਾਮ ਨਿਕਲਨੇ ਆਂ ਥੀ ਪਿਛਲੇ 2 ਦਿਨ ਅਫਤ ਪਰਾਨੀ ਗੱਲ ਹੈ ਅੰਮ੍ਰਿਤਸਰ ਤੋਂ ਘੁੰਮਣ ਆਇਆ ਸੀ ਕੋਈ ਪਟਿਆਲੇ ਤੋਂ ਘੁੰਮਣ ਆਇਆ ਸੀ ਲੰਗਰੇ ਜਾਂਦਾ ਲੋਟਰੀ ਪਾ ਕੇ 5 ਲੱਖ ਦੇ ਇਨਾਮ ਨਿਕਲ ਆਇਆ ਅੱਜ ਇਹ بڑے ਨਾਮ ਨਿਕਲਨੇ ਜਾ ਹੈ ਹੈਟ੍ਰਿਕ ਹੋ ਗਈ ਹੈ ਜੀ 7.2 ਲੱਖ ਦੇ ਦੋ ਇਨਾਮ ਤੇ 45000 ਦੇ ਇਨਾਮ ਵੀ ਨਿਕਲੇ 6 ਰੁਪਏ ਦੀ ਲੋਟਰੀ ਦੇ ਵਿੱਚੋਂ ਤਿੰਨ ਇਨਾਮ ਨਿਕਲਨੇ ਨੇ ਜੀ ਅੱਜ 2.72 ਲੱਖ ਦੇ ਇੱਕ 45000 ਦਾ ਤੁਸੀਂ ਆਪਣਾ ਨਾਮ ਦੱਸ ਦਿਓ ਲੋਕੇਸ਼ਨ ਦੱਸ ਦਿਓ ਏਜੰਸੀ ਦਾ ਨਾਮ ਦੱਸੋ ਇਹ ਐਨਜੀ ਏਜੰਸੀ ਹੁਣ ਹੁਣ ਤੱਕ ਲੋਕਾਂ ਨੂੰ ਪਤਾ ਲੱਗ ਜਾਣਾ ਚਾਹੀਦਾ ਫਿਰੋਜ਼ਪੁਰ ਸ਼ਹਿਰ ਦੇ ਵਿੱਚ ਬਿਲਕੁਲ ਕੋਰਨਰ ਤੇ ਆਪਣੀ ਦੁਕਾਨ ਹੈ ਵੱਡੇ ਵੱਡੇ ਬੋਰਡ ਨਜ਼ਰ ਆ ਜਾਂਦੇ ਸਾਰੇ ਨੂੰ 6 ਕਰੋੜ ਦੇ ਬੈਨਰ ਲੱਗੇ ਹੋਏ ਨੇ ਐਨਜੀ ਏਜੰਸੀ ਆਪਣੀ ਹੈਗੀ ਹੈ ਜੀ ਉਦਮ ਸਿੰਘ ਚੌਂਕ ਦੇ ਵਿੱਚ ਬਿਲਕੁਲ ਕੋਰਨਰ ਤੇ ਆਪਣੀ ਦੁਕਾਨ ਹੈ ਜੀ ਇਹ ਕਦੇ ਸੋਚਿਆ ਸੀ ਤੁਸੀਂ ਵੀ ਤੁਹਾਡਾ ਵੀ ਨਾਮ ਲੱਗੇਗਾ ਨਹੀਂ ਨਹੀਂ ਸੋਚਿਆ ਸੀ ਮੈਨੂੰ ਬਹੁਤ ਕਿੰਨੀ ਗੱਜ ਖੁਸ਼ੀ ਹੋ ਰਹੀ ਹੈ ਬਹੁਤ ਖੁਸ਼ੀ ਹੋ ਰਹੀ ਹੈ ਇਸ ਤੋਂ ਪਹਿਲਾਂ ਢੋਲ ਤੇ ਭੰਗੜਾ ਕਦੋਂ ਪਾਇਆ ਸੀ ਇਹ ਦੇ ਵਿਆਹ ਚ ਵਿਆਹ ਚ ਅੱਜ ਭੰਗੜਾ 10 ਲੱਖ ਨਿਕਲ ਤੇ ਹੈ ਅੱਜ 10 ਲੱਖ ਨਿਕਲੇ ਅੱਜ ਭੰਗੜਾ ਪਾ ਲੈ ਹਾਂ ਅੱਛਾ ਲੱਗ ਰਿਹਾ ਖੁਸ਼ੀ ਹੋ ਰਹੀ ਹੈ ਭਗਵਾਨ ਦਾ ਇਹਨਾਂ ਦੇ ਕੰਮ ਚ ਬਰਕਤ ਪਾਵੇ ਸਭ ਨੂੰ ਕੋਸ਼ਿਸ਼ ਉਹ ਪਗ ਮਾਤਮਾ ਰੱਖੀ ਕਿਉਂਕਿ ਸਭ ਦੀ ਖੁਸ਼ੀ ਵਿੱਚ ਹੀ ਆਪਣੀ ਖੁਸ਼ੀ ਹੁੰਦੀ ਹੈ ਕਿ ਨਾਮ ਜਿਤਾ ਮਜੂਦ ਪਟਾ ਮੇਰਾ ਨਾਮ ਸੌਰਭ ਹੈ ਜੀ ਸੌਰਭ ਜੀ ਤੁਹਾਡੇ ਕਿੰਨੇ ਦਾ ਇਨਾਮ ਨਿਕਲਿਆ 10 ਲੱਖ ਰੁਪਏ ਦਾ ਇਨਾਮ ਲਿਆ ਮੈਨੂੰ ਬਹੁਤ ਖੁਸ਼ੀ ਹੋਈ ਹੈ ਕਿ ਮੈਂ ਇੱਧਰ ਆਇਆ ਇੱਕੋ ਦਮ ਇਹਨਾਂ ਨੇ ਬਹੁਤ ਆਪਣੀ ਦੁਕਾਨ ਨੂੰ ਸਜਾਵਟ ਕੀਤੀ ਹੋਈ ਸੀ ਤੇ ਮੈਨੂੰ ਬੜਾ ਇੰਟ੍ਰਾਈਸ ਕੀਤਾ ਕਿ ਮੈਂ ਇਥੋਂ ਲਵਾਂ ਮੈਂ ਪਹਿਲਾਂ ਵੀ ਟਰਾਈ ਕੀਤਾ ਸੀਗਾ ਤਾਂ ਪਹਿਲਾਂ ਮੇਰਾ ਛੋਟਾ ਹੀ ਨਾਮ ਨਿਕਲਿਆ ਸੀ ਐਪ ਕੀ ਮੇਰਾ 10 ਲੱਖ ਜਾਇਆ ਅੱਗੇ ਮੈਂ ਕੋਸ਼ਿਸ਼ ਕਰੂੰਗਾ ਤੇ ਸ਼ਾਇਦ ਮੇਰਾ ਹੋਰ ਪਰਮਾਤਮਾ ਮੇਰੇ ਤੇ ਮਿਹਰ ਕਰੇ ਤੇ ਮੈਂ ਹੁਕਮ ਇਹ ਕਿਹੜੀ ਕਿਹੜੀ ਲੋਟਰੀ ਸੀਗੀ ਕਿਹੜੀ ਟੀਲ ਵਿਸਾਖੀ ਬੰਪਰ ਲੋਟਰੀ ਸੀਗੀ ਇਹ 6 ਕਰੋੜ ਦੀ ਲੋਟਰੀ ਸੀ ਤੇ ਐਨ ਕੇ ਏਜੰਸੀ ਦੀ ਸੀ ਤੇ ਮੈਂ ਮਦਰ ਦੇ ਨਾਮ ਤੇ ਖਰੀਦੀ ਸੀ ਤੇ ਮਦਰ ਦੇ ਨਾਮ ਤੇ ਨਿਕਲ ਗਈ ਹੈ ਪਰਮਾਤਮਾ ਕਰੇ ਕਿ ਅੱਥੇ ਜਿਹੜਾ ਵੀ ਬੰਦਾ ਹੋਵੇ ਤੇ ਆਪਣੀ ਕਿਸਮਤ ਦਾ ਫਲ ਜ਼ਰੂਰ ਪਾ ਕੇ ਜਾਏ ਤੇ ਉਹਨਾਂ ਨੂੰ ਪੱਕਾ ਮਿਲੇਗਾ ਕਿਉਂਕਿ ਇਹ ਭਾਈ ਸਾਹਿਬ ਤੋਂ ਜਿਹੜਾ ਵੀ ਮੈਂ ਵੇਖਿਆ ਹੈ ਲੋਟਰੀ ਖਰੀਦਦਾ ਉਹਦਾ ਕੁਛ ਨਾ ਕੁਛ ਜ਼ਰੂਰ ਨਿਕਲਦਾ ਤੇ ਢੋਲ ਵੱਜ ਰਿਹਾ ਸੀ ਤੁਸੀਂ ਵੀ ਭੰਗੜੇ ਪਾ ਰਹੇ ਸੀ ਬਿਲਕੁਲ ਬਿਲਕੁਲ ਬਹੁਤ ਖੁਸ਼ੀ ਹੁੰਦੀ ਹੈ ਜੀ ਪਰਮਾਤਮਾ ਤੁਹਾਨੂੰ ਪਤਾ ਲੱਗਦਾ ਹੈ ਕਿ ਤੁਸੀਂ ਇੱਕ ਕਿਸਮਤ ਵਾਲੇ ਇਨਸਾਨ ਹੋ ਜੇ ਤੁਹਾਡੇ ਤੇ ਕੋਈ ਹਰ ਬੰਦੇ ਦੇ ਜਿਵੇਂ ਛੋਟੇ-ਛੋਟੇ ਪ੍ਰੋਬਲਮਸ ਹੁੰਦੀਆਂ ਹੈ ਤੇ ਹਰ ਬੰਦੇ ਦੀ ਪ੍ਰੋਬਲਮ ਦਾ ਸੋਲੂਸ਼ਨ ਐਵੇਂ ਛੋਟੇ-ਛੋਟੇ ਜ਼ਰੀਆਂ ਤੋਂ ਪਰਮਾਤਮਾ ਦੇ ਦਿੰਦਾ ਤੇ ਮੇਰੇ ਹਿਸਾਬ ਦੇ ਨਾਲ ਆ ਮੈਂ ਆਪਣੇ ਆਪ ਨੂੰ ਅੱਜ ਕਿਸਮਤ ਵਾਲਾ ਸਮਝਦਾ ਵਾਂ ਕਿ ਮੇਰਾ ਇਹ अमाउंट ਨਿਕਲੇ ਤੁਹਾਡੇ ਤੁਸੀਂ ਕਹਿੰਦੇ ਵੀ ਮਦਰ ਦੇ ਨਾਮ ਤੇ ਕਰੀ ਦੀ ਸੀ ਤੁਹਾਡੇ ਮਦਰ ਵੀ ਭਾਗੂ ਕਿਨੇ ਮਤਲਬ ਖੁਸ਼ੀ ਵਾਕੇ ਹਾਂ ਜੀ ਬਿਲਕੁਲ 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 ਇਹ अमाउंट ਦੀ ਇਹ अमाउंट ਸਾਡੀ ਛੋਟੇ ਛੋਟੇ ਜ਼ਰੂਰਤਾਂ ਨੂੰ ਪੂਰੀਆਂ ਕਰੇਗਾ ਤੇ ਅਸੀਂ ਕੋਸ਼ਿਸ਼ ਅਜਮਾਵਾਂਗੇ ਆਪਣੀ ਕਿਸਮਤ ਅੱਗੇ ਵੀ ਤੇ ਸ਼ਾਇਦ ਸਾਡਾ ਪਰਮਾਤਮਾ ਸਾਥ ਦਵੇ ਤੇ ਜਿਹੜਾ ਵੀ ਇੱਥੇ ਆਂਦਾ ਹੈ ਹਰ ਕੋਈ بڑے ਵੱਡੇ ਵੱਡੇ ਸੁਪਨੇ ਲੈ ਕੇ ਆਂਦਾ ਹੈ ਤੇ ਮੇਰੇ ਖਿਆਲ ਆ ਭਾਜੀ ਦੇ ਹੱਥ ਬੜੇ ਕਿਸਮਤ ਵਾਲੇ ਨੇ ਮੈਂ ਤਾਂ ਇਹ ਕਹੂੰਗਾ ਕਹਿੰਦਾ ਤੂੰ ਜਿਨ੍ਹਾਂ ਨੇ ਵੀ ਅੱਜ ਤੱਕ ਟਿਕਟ ਖਰੀਦੀ ਹੈ ਕੁਛ ਨਾ ਕੁਛ ਜ਼ਰੂਰ ਨਿਕਲੇਗੀ ਕੀ 10 ਲੱਖ ਦਾ ਕੀ ਲਵੋਗੇ ਮੈਂ ਅਜੇ ਤੱਕ ਸੋਚ ਰਖੇ ਕਿ ਮੈਂ ਇੱਕ ਕਾਰ ਇੱਕ ਕਾਰ ਜਾਂ ਮੋਟਰਸਾਈਕਲ ਜ਼ਰੂਰ ਖਰੀਦੂੰਗਾ ਇਮੀਡੀਏਟਲੀ